ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਕੋਈ ਵਿਸ਼ਾ ਵਸਤੂ ਤਾਂ ਨਹੀਂ ਤੇ ਨਾ ਇਹਦੇ 'ਚ ਕੋਈ ਮੇਰੇ ਵਾਲੀ ਗੱਲ ਕਰਨ ਵਾਲੀ ਗੱਲ ਆ। ਮੈਂ ਸਿਰਫ ਇਹਦੇ ਵਿੱਚ ਇੱਕ ਲਿੰਕ ਪਾਉਣਾ ਆ, ਜੋ ਜੇ ਦੇਖ ਸਕੋ ਤਾਂ ਜ਼ਰੂਰ ਦੇਖੋ, ਹੋਊਗਾ ਲੰਮਾ ਥੋੜਾ ਜਿਹਾ। ਕਿਸ ਤਰ੍ਹਾਂ ਸਿਰਸਾ ਕਾਲਕਾ ਜੁੰਡਲੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੋ ਕੇ ਪੰਥਕ ਨੁਕਸਾਨ ਕਰ ਰਹੀ ਆ। ਇਸੇ ਪ੍ਰਬੰਧਕ ਕਮੇਟੀ ਦੀ ਜਦੋਂ ਸੇਵਾ ਸ਼੍ਰੋਮਣੀ ਅਕਾਲੀ ਦਲ ਕੋਲ ਸੀ ਤਾਂ ਦਿੱਲੀ ਦੇ ਵਿੱਚ ਕੋਈ ਵੀ ਧਰਨਾ ਪ੍ਰਦਰਸ਼ਨ ਹੋਣਾ, ਕਿਤੇ ਵੀ ਜ਼ਰੂਰਤ ਹੋਣੀ, ਗੁਰਦੁਆਰਾ ਸਾਹਿਬਾਨ ਤੋਂ ਲੰਗਰ ਜਾਣਾ ਜ਼ਰੂਰੀ ਹੁੰਦਾ ਸੀ, ਜਾਂਦਾ ਹੀ ਪਹੁੰਚਾਇਆ ਜਾਂਦਾ ਸੀ। ਕੋਵਿਡ ਦੇ ਵਿੱਚ ਤਾਂ ਆਕਸੀਜਨ ਦਾ ਲੰਗਰ ਵੀ ਇਸੇ ਕਮੇਟੀ ਦੇ ਵਿੱਚ ਲੱਗਦੇ ਰਹੇ। ਇਹੀ ਸਿਰਸਾ ਕਾਲਕਾ ਜੁੰਡਲੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸਨ ਤੇ ਉਹੀ ਇਹ ਕਾਰਜ ਕਰਕੇ ਜਦੋਂ ਫੇਮ ਖੱਟ ਗਏ, ਪੂਰੀ ਮਸ਼ਹੂਰੀ ਹੋ ਗਈ ਤੇ ਅਗਲੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਜਿੱਤ ਗਏ, ਤਾਂ ਸਾਰੀ ਪੂਰੀ ਦੀ ਪੂਰੀ ਕਮੇਟੀ ਚੁੱਕ ਕੇ ਤੇ ਭਾਜਪਾ ਦੀ ਝੋਲੀ 'ਚ ਜਾ ਬੈਠੇ ਤੇ ਹੁਣ ਉਹ ਸਾਰੀਆਂ ਪੰਥਕ ਰਵਾਇਤਾਂ ਦਾ ਘਾਣ ਕਰ ਰਹੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਦਾ 350 ਸਾਲਾ ਸਮਾਗਮ ਜਿਹੜੇ ਚੱਲ ਰਹੇ ਨੇ, ਸਾਰੇ ਦੇਸ਼ 'ਚ ਉਹ nagarkirtan ਘੁੰਮ ਰਿਹਾ ਆ ਅਸਾਮ ਤੋਂ ਚੱਲ ਕੇ, ਤੇ ਖਾਸ ਕਰਕੇ ਜਦ ਦਿੱਲੀ 'ਚ ਪਹੁੰਚਿਆ ਤੇ ਉਸ ਵੇਲੇ ਜੋ ਦਿੱਲੀ ਕਮੇਟੀ ਨੇ ਰੋਲ ਨਿਭਾਇਆ ਆ, ਮਨ ਭਰ ਆਉਂਦਾ ਵਾ ਵੀ ਬੰਦਾ ਇੰਨਾ ਵੀ ਬੇੜਾ ਗਰਕ ਹੋ ਸਕਦਾ ਜਦੋਂ ਇੱਕ ਵਿਰੋਧੀ ਧਿਰ ਦਾ ਇਸ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਿਰਾਜਮਾਨ ਹੋ ਜਾਂਦੇ, ਕਬਜ਼ਾ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਦਾ ਸੰਬੰਧ ਤਾਂ ਮੁੱਖ ਤੌਰ ਤੇ ਜਿਹੜਾ ਉਹਨਾਂ ਦਾ ਸ਼ਹੀਦੀ ਸਾਕਾ ਆ, ਉਹ ਦਿੱਲੀ ਨਾਲ ਸੰਬੰਧਿਤ ਹੈ। ਦਿੱਲੀ ਦੇ ਜਿਹੜਾ ਸ਼ਹੀਦੀ ਹੋਈ ਆ, ਸਾਰੇ ਮੁੱਖ ਪ੍ਰਮੁੱਖ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ, ਬਹੁਤ ਸਾਰੇ ਸਥਾਨ ਨੇ ਉੱਥੇ। ਪਰ ਦੁਰਭਾਗ ਹੁਣ ਉਹਨਾਂ ਤੇ ਭਾਜਪਾ ਦੀ ਟੋਲੀ, ਭਾਜਪਾ ਦੀ ਝੋਲੀ ਚੁੱਕ ਟੋਲੀ, ਸਿਰਸਾ ਕਾਲਕਾ ਟੋਲੀ ਦਾ ਕਬਜ਼ਾ ਆ। ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਬੰਧਿਤ ਜਿਹੜੇ ਸਮਾਗਮ ਜਿਹੜੇ ਨੇ, ਇਹਨਾਂ ਨੂੰ ਹਰ ਤਰ੍ਹਾਂ ਨਾਲ ਫੇਲ ਕਰਨ ਦਾ ਯਤਨ ਕੀਤਾ। ਹਾਲਾਂਕਿ ਸਾਰਾ ਜੱਗ ਜਾਣਦਾ, ਦੇਖ ਰਹੇ ਹਾਂ ਜਦੋਂ ਦਾ nagarkirtan ਚੱਲਿਆ, ਸਾਰੇ ਦੇਸ਼ 'ਚ ਘੁੰਮ ਰਿਹਾ ਤੇ ਕਿੰਨੀਆਂ ਸੰਗਤਾਂ ਹੁੰਮ ਹੁਮਾ ਕੇ ਇਹਦਾ ਸਵਾਗਤ ਵਾਸਤੇ ਪਹੁੰਚ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਲਾਹਾ ਖੱਟ ਰਹੀਆਂ ਨੇ। ਪਰ ਇਸ ਚਾਪਲੂਸ ਟੋਲੀ ਨੇ ਉਹ ਦੁਰਦਸ਼ਾ ਕਰਨ ਦੀ ਕੋਸ਼ਿਸ਼ ਕੀਤੀ, ਹਰ ਕੋਈ ਸੰਭਵ ਕੋਸ਼ਿਸ਼ ਕੀਤੀ ਵੀ ਇਸ ਨੂੰ ਸਮਾਗਮ ਨੂੰ ਜਾਂ ਦਿੱਲੀ ਦੇ ਵਿੱਚ nagarkirtan ਲੰਘੇ ਜਾਂ ਜੋ ਵੀ ਸਮਾਗਮ ਹੋਣ ਉਹਨਾਂ ਨੂੰ ਪੂਰੀ ਤਰ੍ਹਾਂ ਫੇਲ ਕੀਤਾ ਜਾ ਸਕੇ। ਇਹਨਾਂ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਕੋਈ ਅਸਥਾਨ ਨਹੀਂ ਦਿੱਤੇ, ਜ਼ਿਆਦਾ ਕਿਸੇ ਹੋਰ ਅਸਥਾਨ ਤੇ ਕਿਸੇ ਸਰਕਾਰੀ ਆਡੀਟੋਰੀਅਮ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਸੈਮੀਨਾਰ ਕਰਵਾਏ, ਤਾਂ ਉਸ ਤੇ ਹੁਣ ਉਲਟ ਉਂਝਾਂ ਲਾ ਰਹੇ ਨੇ ਜੀ, ਇੱਥੇ ਤਾਂ ਇਹ ਸ਼ਰਾਬ ਚੱਲਦੀ ਆ ਤੇ ਇੱਥੇ ਫਲਾਣਾ ਕੰਮ ਹੁੰਦਾ ਤੇ ਸ਼੍ਰੋਮਣੀ ਕਮੇਟੀ ਨੇ ਉੱਥੇ, ਜਦੋਂ ਤੁਸੀਂ ਕੋਈ ਅਸਥਾਨ ਦੇਣਾ ਹੀ ਨਹੀਂ ਤੇ ਟੁਚਰਾਂ ਡਾਹੁਣੀਆਂ ਨੇ, ਤਾਂ ਫੇਰ ਸ਼੍ਰੋਮਣੀ ਕਮੇਟੀ ਨੇ ਤਾਂ ਕਿਤੇ ਤਾਂ ਸਮਾਗਮ ਕਰਨੇ। ਸ਼੍ਰੋਮਣੀ ਕਮੇਟੀ ਦਾ ਆਪ ਮਿਸ਼ਨ ਦਿੱਲੀ ਦੇ ਵਿੱਚ ਵੱਖਰਾ ਆ ਤੁਹਾਡੇ ਨਾਲੋਂ, ਉਹ ਉਹਨੇ ਆਪਦੇ ਕਾਰਜ ਤਾਂ ਕਰਨੇ ਹੀ ਸੀਗੇ। ਪਰ ਇਸ ਹੱਦ ਤੱਕ ਇਹ ਲੋਕ ਗਿਰ ਜਾਣਗੇ, ਭਾਜਪਾ ਇਹਨਾਂ ਨੂੰ ਨੱਥ ਪਾਵੇ, ਨਹੀਂ ਤਾਂ ਭਾਜਪਾ ਦਿਨੋਂ ਦਿਨ ਸਿੱਖਾਂ ਦੇ ਦਿਲਾਂ ਚੋਂ ਉਹ ਉਤਰਦੀ ਜਾ ਰਹੀ ਆ, ਦੂਰ ਹੁੰਦੀ ਜਾ ਰਹੀ ਆ, ਜਿਹਦਾ ਖਮਿਆਜਾ ਭਾਜਪਾ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪਊਗਾ, ਦੇਸ਼ ਨੂੰ ਭੁਗਤਣਾ ਪਊਗਾ, ਸਿੱਖਾਂ ਨੂੰ ਤਾਂ ਭੁਗਤਣਾ ਪੈ ਹੀ ਰਿਹਾ ਆ। ਇਹਨਾਂ ਲੋਕਾਂ ਖਾਸ ਕਰਕੇ ਕਾਲਕਾ ਸਿਰਸਾ ਜੁੰਡਲੀ ਨੂੰ ਭਾਜਪਾ ਨੱਥ ਪਾਵੇ। ਇਸ ਸੰਬੰਧੀ ਵਿਸਥਾਰਤ ਰਿਪੋਰਟ ਵਾਲੀ ਜਿਹੜੀ ਇੱਕ ਵੀਡੀਓ ਆ ਸਰਨਾ ਸਾਹਿਬ ਦੀ, ਉਹਦਾ ਮੈਂ ਲਿੰਕ ਨਾਲ ਪਾ ਰਿਹਾ ਹਾਂ। ਟਾਈਮ ਕੱਢ ਕੇ ਸੁਣਿਓ, ਵੇਖਿਓ ਜਰੂਰ ਕਿਵੇਂ ਮਨ ਭਰ ਆਉਂਦਾ ਆ, ਕਿਸ ਤਰ੍ਹਾਂ ਇਹ ਕਾਲਕਾ ਸਿਰਸਾ ਜੁੰਡਲੀ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਮਾਗਮਾਂ ਨੂੰ ਤਾਰਪੀਡੋ ਕਰਨ ਦੀ, ਖਰਾਬ ਕਰਨ ਦੀਆਂ ਕੀ ਕੀ ਕੋਸ਼ਿਸ਼ਾਂ ਕੀਤੀਆਂ ਤੇ ਉਹਨਾਂ ਦੇ ਅਜਿਹੇ ਕਰਤੂਤਾਂ ਦੇ ਬਾਵਜੂਦ ਵੀ ਇਹ ਸਮਾਗਮ ਕਿੰਨੇ ਸਫਲ ਹੋ ਨਿਬੜੇ। ਵੀ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਤੇ ਹੋਰ ਜਿੰਨੇ ਵੀ ਸੰਬੰਧਿਤ ਸੱਜਣ ਸਨ, ਗਦਗਦ ਹੋ ਉੱਠੇ ਇਹਨਾਂ ਸਮਾਗਮਾਂ 'ਚ ਭਰੀਆਂ ਸੰਗਤਾਂ ਦੀਆਂ ਰੌਣਕਾਂ ਵੇਖ ਕੇ। ਇਹ ਵੀ ਸਾਰੀ ਇਹ ਵੇਖ ਟਾਈਮ ਲੱਗੇ ਤਾਂ ਜ਼ਰੂਰ ਦੇਖਿਓ। ਧੰਨਵਾਦ।